ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬਾਈ। ਅੱਜ ਤੁਹਾਨੂੰ ਮਿਹਨਤੀ ਬੰਦਿਆਂ ਨਾਲ ਮਿਲਾਉਣੇ ਆ ਜੋ ਕਿ ਦਸਾਂ ਨੌ ਦੀ ਕਿਰਤ ਕਰਦੇ ਨੇ ਵੀਰ, ਆਪਣੇ ਪੰਜਾਬੀ ਭਾਈਚਾਰਾ, ਤੇ ਉਹਨਾਂ ਨੂੰ ਮਿਲਾਉਣਾ, ਤੁਹਾਡੇ ਨਾਲ ਗੱਲਬਾਤ ਕਰਾਉਣੇ ਆ। ਸਾਰਿਆਂ ਨਾਲ ਵੀਰ ਬਾਈ ਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਕੀ ਹਾਲ ਨੇ?
ਬਹੁਤ ਵਧੀਆ ਜੀ ਬਾਈ ਜੀ।
ਹਾਂ ਵਧੀਆ ਬਾਈ ਜੀ, ਠੀਕ ਠਾਕ ਜੀ। ਹੋਰ ਸਾਰੇ ਪਰਿਵਾਰ ਕਿਵੇਂ ਸਾਰੇ ਵੀਰ?
ਬਸ ਸਾਰੇ ਠੀਕ ਠਾਕ ਜੀ, ਵਧੀਆ।
ਹਾਂ ਬਾਈ, ਮਿਹਨਤ ਬਾਰੇ ਕੀ ਦੱਸਣਾ ਚਾਹੁੰਦੇ ਹੋਗੇ ਬਾਈ ਜੀ? ਕਿਸੇ ਨੇ ਕੰਟੈਕਟ ਕਰਨਾ ਹੋਵੇ, ਦੱਸੋ ਬਾਈ।
ਬਾਈ ਜੀ, ਸਾਡੇ ਕੋਲੇ ਨੇ ਸਪਰੇਅ ਵਾਲੀਆਂ ਢੋਲੀਆਂ ਨੇ ਜੀ, ਪੰਪ ਆ, ਤੇ ਅਸੀਂ ਸਪਰੇਅ ਕਰਦੇ ਆਂ ਜੀ।
ਹਾਂਜੀ, ਹਾਂਜੀ। ਠੀਕ ਹੈ, ਠੀਕ ਹੈ, ਠੀਕ ਹੈ ਜੀ।
ਤੇ ਸਾਡੇ ਕੋਲੇ ਸੱਤ ਅੱਠ ਢੋਲੀਆਂ ਨੇ, ਬੰਦੇ ਆਪਣੇ ਸਾਰੇ ਖੜੇ ਆ।
ਹਾਂ, ਬਹੁਤ ਵਧੀਆ ਬਾਈ ਜੀ।
ਪੰਜਾਹ ਸੱਠ ਕਿਲੋਮੀਟਰ ਦੇ ਵਿੱਚ ਤੱਕ ਅਸੀਂ ਜਾਂਦੇ ਆ ਸਪਰੇਅ ਕਰਨ ਬਾਈ ਜੀ।
ਠੀਕ ਹੈ ਜੀ।
ਜੇ ਕਿਸੇ ਨੇ ਵੀ ਕੰਟੈਕਟ ਕਰਨਾ, ਸਾਡੇ ਨਾਲ ਕਰ ਸਕਦਾ, ਸਪਰੇਅ ਕਰਵਾਉਣੀ ਹੈਗੀ।
ਠੀਕ ਹੈ। ਕਿਹੜੇ ਕਿਹੜੇ ਪਿੰਡਾਂ ਤੱਕ ਵੀਰੇ ਤੁਸੀਂ ਬਾਈ ਜਾ ਸਕਦੇ ਹੋਗੇ ਮਤਲਬ?
ਅਸੀਂ ਜਾ ਸਕਦੇ ਹਾਂ ਜੀ, ਸੁਨਾਮ, ਜਾਖਲ ਹੋ ਗਿਆ, ਲਹਿਰਾ ਹੋ ਗਿਆ, ਇਧਰੋਂ ਮਾਨਸਾ ਤੇ ਰਤੀਆ।
ਠੀਕ ਹੈ ਜੀ, ਠੀਕ ਹੈ ਜੀ। ਇਹ ਬੁਢਲਾਡੇ ਏਰੀਆ 'ਚ ਪੈ ਗਿਆ ਤੁਹਾਡਾ ਪਿੰਡ ਹੈ ਨਾ?
ਹਾਂਜੀ ਹਾਂਜੀ, ਬੁਢਲਾਡੇ ਏਰੀਏ ਦੇ ਵਿੱਚ ਪਿੰਡ ਹੈ ਜੀ ਆਪਣਾ, ਚਾਣਕ ਪਿੰਡ ਹੈ ਜੀ।
ਹਾਂਜੀ ਹਾਂਜੀ। ਹੂੰ। ਠੀਕ ਹੈ, ਠੀਕ ਹੈ ਜੀ।
ਸਾਰੇ ਮੁੰਡੇ ਆਪਣੇ ਸਾਰੇ ਉੱਥੋਂ ਹੀ ਆਏ ਜੀ, ਚਾਣਕ ਤੋਂ ਹੀ ਆ ਅਸੀਂ।
ਹਾਂਜੀ, ਠੀਕ ਹੈ ਜੀ।
ਬਹੁਤ ਵਧੀਆ ਜੀ। ਸਾਡੇ ਨਾਲ ਕਿਸੇ ਨੇ ਵੀ ਕੰਟੈਕਟ ਕਰਨਾ, ਸਾਨੂੰ ਫੋਨ ਕਰ ਸਕਦੇ ਹੋ, ਸਕਰੀਨ ਦੇ ਉੱਤੇ ਨੰਬਰ ਦਿੱਤਾ ਹੋਇਆ ਹੈਗਾ।
ਹਾਂ ਹਾਂ ਬਾਈ ਜੀ, ਇਹਨਾਂ ਮਿਹਨਤੀ ਬੰਦੇ ਆਪਣੇ, ਇਹਨਾਂ ਨਾਲ ਕੰਟੈਕਟ ਕਰ ਸਕਦੇ ਹੋ ਬਾਈ। ਬੁਢਲਾਡਾ ਹੋ ਗਿਆ, ਜਿਵੇਂ ਬੋਹਾ ਹੋ ਗਿਆ, ਇੱਧਰ ਰਤੀਆ, ਜਾਖਲ ਜੂਖਲ ਹੋ ਗਿਆ, ਹੋਰ ਇਹ ਨਾਲ ਦੇ ਪਿੰਡ ਨੇ ਹਨਾ। ਬਾਈ ਇਹਨਾਂ ਨਾਲ ਕੰਟੈਕਟ ਕਰੋ, ਬਾਈ ਮਿਹਨਤ ਕਰਦੇ ਨੇਗੇ। ਪੰਜ ਸੱਤ ਢੋਲੀਆਂ ਨੇਗੀਆਂ।
ਚਾਲੀ ਰੁਪਏ ਬਾਈ ਢੋਲੀ ਦੇ।
ਪਿੰਡ ਚਾਣਕ ਆ ਬਾਈ ਇਹਨਾਂ ਦਾ, ਚਾਣਕ ਪਿੰਡ ਆ ਗਿਆ। ਚਾਣਕ ਪਿੰਡ ਤੋਂ ਮੁੰਡੇ ਬਿਲੋਂਗ ਕਰਦੇ ਨੇ।
ਚਾਹਨਾ ਰੇਟ
ਵਧੀਆ ਪੰਜਾਬੀ ਆਪਣੇ ਵੀਰ ਨੇ ਸਾਰੇ, ਵਧੀਆ ਮਿਹਨਤੀ ਬੰਦੇ ਨੇ, ਇਹਨਾਂ ਨਾਲ ਕੰਟੈਕਟ ਕਰ ਸਕਦੇ ਵੀਰੇ। ਜਿਸ ਵੀਰ ਭਾਈ ਨੇ ਸਪਰੇਅ ਕਰਾਉਣੀ ਹੋਵੇ, ਨਾਲ ਦੇ ਪਿੰਡਾਂ ਤੇ ਜਾ ਸਕਦੇ ਹੋ। ਤੇ ਬਾਈ ਆਪਣਾ ਨੰਬਰ ਬੋਲਣਗੇ। ਬਾਈ ਜੀ, ਨੰਬਰ ਬੋਲ ਦਿੰਦੇ ਆਪਣਾ।
ਬਾਈ ਜੀ, ਨੰਬਰ ਆ ਨੱਬੇ ਚਾਰ ਗਿਆਰਾਂ ਚੁਰਾਸੀ ਨੌ ਸੌ ਵੀਹ।
ਠੀਕ ਹੈ ਜੀ, ਠੀਕ ਹੈ ਜੀ। ਇੱਕ ਅੱਧਾ ਨੰਬਰ ਹੋਰ ਬੋਲਦੇ ਜੀ।
ਤੇ ਇੱਕ ਨੰਬਰ ਹੋਰ ਹੈ ਜੀ, ਅਠਾਨਵੇਂ ਇੱਕ ਸੌ ਪੰਜਾਹ ਬੱਤੀ ਦੋ ਸੌ ਅਠਾਹਠ।
ਠੀਕ ਹੈ ਜੀ, ਠੀਕ ਹੈ ਜੀ। ਹੋਰ ਨੰਬਰ ਬਾਈ ਜੀ, ਇੱਕ ਅੱਧਾ ਨੰਬਰ ਹੋਰ ਬੋਲਦੇ।
ਤੇ ਹੋਰ ਬਾਈ ਜੀ ਤੁਹਾਡਾ ਨੰਬਰ ਸਾਰੇ ਦੱਸ ਦਿਓ ਆਪਣਾ।
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਨੇ ਬਾਈ?
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਨੇ ਵੀਰੇ?
ਵਧੀਆ ਵਧੀਆ ਜੀ, ਵਧੀਆ।
ਚਲੋ ਵਧੀਆ ਬਾਈ ਜੀ। ਹੋਰ ਕੰਮ ਧੰਦਾ ਵਧੀਆ ਚੱਲਦਾ ਵੀਰੇ?
ਕੰਮ ਧੰਦਾ ਵੀਰੇ ਤੁਹਾਡੇ ਸਾਹਮਣੇ ਹੀ ਆ, ਦੇਖੋ ਕਿਰਤ ਕਮਾਈ ਕਰਦੇ ਆ, ਮਿਹਨਤ ਕਰਦੇ ਆ।
ਹਾਂ ਠੀਕ ਆ ਬਾਬਾ ਬਾਈ, ਬਾਈ ਸਹੀ ਗੱਲ ਆ। ਬਾਬਾ ਤਰੱਕੀਆਂ ਬਖਸ਼ੇ ਤੁਹਾਡੇ ਕੰਮ ਨੂੰ, ਰੰਗ ਭਾਗ ਲਾਵੇ ਬਾਈ।
ਹਾਂਜੀ।
ਬਹੁਤ ਵ- ਮਿਹਨਤ ਕਰਨੀ ਦੇਖੋ ਬਹੁਤ ਔਖੀ ਹੁੰਦੀ ਆ ਨਾ, ਤੁਸੀਂ ਵਧੀਆ ਮਿਹਨਤ ਨਾਲ ਜੁਟੇ ਹੋਏ ਹੋ। ਵਧੀਆ ਪੰਜਾਬੀ ਭਾਈਚਾਰਾ, ਵਧੀਆ ਨਸ਼ਾ ਤੋਂ ਦੂਰ, ਆਪਦਾ ਕੰਮ ਤੱਕ ਵਧੀਆ ਮਤਲਬ ਰੱਖਦੇ ਹੋ ਬਾਈ ਜੀ। ਨੰਬਰ ਬੋਲ ਦਿੰਦੇ ਕਾਲੇ ਵੀਰ। ਬਾਈ ਇਹ ਨੰਬਰ
ਬਾਹਠ ਅੱਠ ਸੌ ਨੌ ਉਣੰਜਾ ਅੱਠ ਚੁਰੰਜਾ
ਠੀਕ ਹੈ ਜੀ, ਬਾਹਠ ਅੱਠ ਸੌ ਨੌ ਉਣੰਜਾ ਅੱਠ ਚੁਰੰਜਾ ਵੀਰ ਪੀਤੀ ਦਾ ਨੰਬਰ ਆ, ਚਾਣਕ ਵਾਲਾ।
ਉਣੰਜਾ।
ਬਾਈ ਕਾਲਾ ਜੀ ਆ ਗਏ, ਬਾਈ ਗੁਰਜੀਤ ਜੀ ਆ ਗਏ, ਬਾਈ ਜੰਟਾ ਜੀ, ਬਾਈ ਸੋਨੀ ਤੇ ਬਾਈ ਜੀ ਮੋਹਣੀ। ਚਾਣਕ ਪਿੰਡਾ ਸਾਰਿਆਂ ਦਾ ਵੀਰੇ। ਨਵੇਂ ਸੰਦ ਨੇ, ਨਵੀਆਂ ਢੋਲੀਆਂ, ਸਾਰੇ ਸਾਧਨਾਂ ਤੇ ਦੂਰ ਦੂਰ ਪਿੰਡਾਂ ਤੱਕ ਪਹੁੰਚ ਸਕਦੇ ਨੇ। ਕਨੈਕਟ ਕਰੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।